ਜਿੰਨੀ ਜਲਦੀ ਸਾਇੰਸ ਨੇ ਤਰੱਕੀ ਕੀਤੀ ਹੈ, ਜਿੰਨੀ ਜਲਦੀ ਸਾਡੀ ਟੈਕਨੋਲੋਜੀ ਨੇ ਤਰੱਕੀ ਕੀਤੀ ਹੈ, ਸਾਡੇ ਸਮਾਜ ਦੇ ਵਿੱਚ ਬਿਮਾਰੀਆਂ ਵੀ ਉਨੀ ਜਲਦੀ ਫੈਲ ਰਹੀਆਂ ਨੇ। ਬਹੁਤ ਸਾਰੀਆਂ ਬਿਮਾਰੀਆਂ ਨੇ ਜਿਨ੍ਹਾਂ ਨੂੰ ਕਿਸੇ ਵੇਲੇ ਲਾਇਲਾਜ ਬਿਮਾਰੀ ਕਿਹਾ ਜਾਂਦਾ ਸੀ, ਪਰ ਅੱਜ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਉਸ ਬਿਮਾਰੀ ਦਾ ਇਲਾਜ ਜ਼ਰੂਰ ਲੱਭ ਲਿਆ। ਪਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ ਤੇ ਕੁਝ ਅਜਿਹੀਆਂ ਬਿਮਾਰੀਆਂ ਨੇ ਜਿਨ੍ਹਾਂ ਦਾ ਜ਼ਿਕਰ ਬਹੁਤ ਘੱਟ ਹੋ ਰਿਹਾ ਹੈ, ਜਿਨ੍ਹਾਂ ਦਾ ਨਾਮ ਤੁਸੀਂ ਬਹੁਤ ਘੱਟ ਸੁਣਿਆ ਹੋਣਾ ਹੈ। ਅਜਿਹੀ ਹੀ ਸੋਸ਼ਲ ਮੀਡੀਆ ਤੇ ਇੱਕ ਬਿਮਾਰੀ ਦਾ ਨਾਮ ਵਾਇਰਲ ਹੋ ਰਿਹਾ ਹੈ, ਕੈਂਡੀਡਾ ਔਰਿਸ। ਇਹ ਇੱਕ ਅਜਿਹਾ ਫੰਗਸ ਹੈ ਜਿਹੜਾ ਛੂਹਣ ਦੇ ਨਾਲ ਵੀ ਫੈਲਦਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਪੇਸ਼ੈਂਟ ਦੀ ਜਿਹੜੀ ਮੌਤ ਹੋ ਜਾਂਦੀ ਹੈ ਜੇਕਰ ਇਹ ਇਨਫੈਕਸ਼ਨ, ਜੇਕਰ ਇਹ ਫੰਗਸ ਜਿਹੜੀ ਹੈ, ਇਹ ਵਾਇਰਸ ਜਿਹੜਾ ਹੈ, ਕਿਉਂਕਿ ਛੂਹਣ ਦੇ ਨਾਲ ਫੈਲ ਰਿਹਾ, ਜੇ ਕਿਸੇ ਨੂੰ ਹੋ ਜਾਂਦਾ ਹੈ ਤਾਂ ਖਤਰਨਾਕ ਸਾਬਤ ਹੋ ਰਿਹਾ। ਇਸ ਦਾ ਇਲਾਜ ਵੀ ਕਿਹਾ ਜਾ ਰਿਹਾ ਹੈ ਕਿ ਹਾਲੇ ਤੱਕ ਇਸ ਦਾ ਇਲਾਜ, ਪੱਕਾ ਇਲਾਜ ਨਹੀਂ ਸਾਇੰਸ ਨੇ ਲੱਭਿਆ। ਤੇ ਅੱਜ ਸਾਡੇ ਨਾਲ ਮਾਹਰ ਮੌਜੂਦ ਨੇ ਡਾਕਟਰ ਨਵਜੋਤ ਸਿੰਘ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੋਸ਼ਲ ਮੀਡੀਆ ਤੇ ਇਸ ਬਿਮਾਰੀ ਬਾਰੇ ਜਿਹੜੀ ਜਾਣਕਾਰੀ ਸ਼ੇਅਰ ਕੀਤੀ ਜਾ ਰਹੀ ਹੈ ਜਾਂ ਫਿਰ ਜਿਹੜੀ ਲੋਕਾਂ ਵੱਲੋਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈਠ ਚੁੱਕਾ ਇਸ ਬਿਮਾਰੀ ਨੂੰ ਲੈ ਕੇ, ਕੈਂਡੀਡਾ ਔਰਿਸ ਨੂੰ ਲੈ ਕੇ, ਕੀ ਸੱਚ ਹੈ ਕਿ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਉਹ ਪੇਸ਼ੈਂਟ ਜਿਹੜਾ ਨਹੀਂ ਬਚਦਾ ਜਾਂ ਇਸ ਬਿਮਾਰੀ ਦਾ ਇਲਾਜ ਹੈ ਜਾਂ ਨਹੀਂ, ਇਸ ਦੀ ਵਧੇਰੇ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ। ਡਾਕਟਰ ਨਵਜੋਤ ਸਿੰਘ ਸੀਐਮਸੀ ਤੋਂ ਸਾਡੇ ਨਾਲ ਮੌਜੂਦ ਨੇ, ਜਾਣ ਲੈਂਦੇ ਹਾਂ ਕੀ ਹੈ ਕੈਂਡੀਡਾ ਔਰਿਸ, ਕਿਸ ਤਰ੍ਹਾਂ ਫੈਲਦਾ ਹੈ ਤੇ ਇਸ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੈਂਡੀਡਾ ਔਰਿਸ ਕੀ ਹੈ?
ਕੈਂਡੀਡਾ ਔਰਿਸ ਇੱਕ ਫੰਗਸ ਹੈ। ਬੇਸਿਕਲੀ ਕੈਂਡੀਡਾ ਦੀਆਂ, like Candida is the basic fungus, ਅਤੇ ਇਹਦੇ ਵਿੱਚ ਅੱਗੇ ਕਈ ਤਰ੍ਹਾਂ ਦੀਆਂ ਸਪੀਸ਼ੀਜ਼ ਹੁੰਦੀਆਂ ਨੇ ਅੱਗੇ, ਆਲਮੋਸਟ ਮੋਰ ਦੈਨ ਇੱਕ ਸੌ ਪੰਜਾਹ ਅਸੀਂ ਕਹਿ ਸਕਦੇ ਹਾਂ, ਅਤੇ ਚੋਂ ਦਸ ਸਪੀਸ਼ੀਜ਼ ਐਸੀਆਂ ਨੇ ਜਿਹੜੀ ਇਨਸਾਨ ਨੂੰ ਬਿਮਾਰੀ ਕਰਦੀਆਂ ਨੇ, ਅਤੇ ਕੈਂਡੀਡਾ ਔਰਿਸ ਉਹਨਾਂ ਵਿੱਚੋਂ ਇੱਕ ਸਪੀਸ਼ੀਜ਼ ਹੈ ਜਿਹੜੀ ਹਿਊਮਨ ਬੀਇੰਗਸ ਨੂੰ ਇਨਫੈਕਸ਼ਨ ਕਰਦੀ, ਫੰਗਲ ਇਨਫੈਕਸ਼ਨ ਕਰਦੀ।
ਸੋਸ਼ਲ ਮੀਡੀਆ ਤੇ ਕੈਂਡੀਡਾ ਔਰਿਸ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜਾ ਇਹ ਗੱਲ ਫੈਲਾਈ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਥਰੂ ਲੋਕਾਂ ਦੇ ਵਿੱਚ ਕਿ ਕੈਂਡੀਡਾ ਔਰਿਸ ਜੇ ਜੇਕਰ ਹੋ ਜਾਵੇ, ਕਿਉਂਕਿ ਇਹ ਛੂਹਣ ਨਾਲ ਵੀ ਫੈਲ ਰਿਹਾ, ਤੇ ਜੇਕਰ ਹੋ ਜਾਵੇ ਤਾਂ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਪੇਸ਼ੈਂਟ ਦੀ ਮੌਤ ਪੱਕੀ ਹੈ।
ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਕੈਂਡੀਡਾ ਔਰਿਸ ਜਿਹੜਾ ਹੈ ਇੱਕ ਸੀਰੀਅਸ ਇਨਫੈਕਸ਼ਨ ਹੈ। ਇਹਦੇ ਵਿੱਚ ਜਿਹੜਾ ਟਰੀਟਮੈਂਟ ਹੈ ਉਹ ਥੋੜ੍ਹਾ ਡਿਫੀਕਲਟ ਹੈ, because ਇਹ ਹੁਣ ਤੱਕ ਪਿਛਲੇ ਕੁਝ ਸਾਲਾਂ ਦੇ ਵਿੱਚ ਪੂਰੇ ਦੇਸ਼ ਵਿੱਚ ਜਾਂ ਵਿਸ਼ਵ ਵਿੱਚ ਇਹ ਦੇਖਿਆ ਗਿਆ ਹੈ ਕਿ ਇਨਫੈਕਸ਼ਨ ਫੈਲ ਬਹੁਤ ਫਾਸਟ ਰਹੀ ਹੈ, ਪਲੱਸ ਜਿਹੜੀਆਂ ਮੈਡੀਸਨਸ ਨੇ, ਐਂਟੀ ਫੰਗਲ ਡਰੱਗਸ ਨੇ, ਉਹ ਇਹਦੇ 'ਤੇ ਪੂਰੀਆਂ ਅਸਰ ਨਹੀਂ ਕਰ ਰਹੀਆਂ। ਜਿਹੜੀਆਂ ਓਰਲ ਮੈਡੀਕੇਸ਼ਨਸ ਨੇ ਸਾਡੀਆਂ ਕੈਨੇਡਾ ਵਾਸਤੇ, ਉਹਦੇ ਦੇ ਵਿੱਚ ਆਲਮੋਸਟ ਸੱਤਰ ਤੋਂ ਨੱਬੇ ਪਰਸੈਂਟ ਕੇਸਸ ਜਿਹੜੇ ਕੈਨੇਡਾ ਔਰਿਸ ਦੇ ਨੇ, ਉਹਦੇ ਉੱਤੇ ਉਹ ਦਵਾਈ ਅਸਰ ਨਹੀਂ ਕਰਦੀ।
ਤੇ ਜਿਹੜੇ ਇੰਜੈਕਸ਼ਨਸ ਹੈਗੇ ਨੇ ਕੈਂਡੀਡਾ ਦੀ ਟਰੀਟਮੈਂਟ ਲਈ, ਉਹਨਾਂ ਦਾ ਰਿਸਪੌਂਸ ਵੀ ਕਨਵੈਨਸ਼ਨਲ ਜਿਹੜੀਆਂ ਮੈਡੀਸਿਨਸ ਨੇ ਉਹਨਾਂ ਦਾ ਆਲਮੋਸਟ ਤੀਹ ਪਰਸੈਂਟ ਰਿਸਪੌਂਸ ਹੈ ਤੇ ਕੁਝ ਜਿਹੜੀਆਂ ਕੋਸਟਲੀ ਐਂਟੀ ਫੰਗਲ ਮੈਡੀਸਿਨਸ ਨੇ ਉਹਨਾਂ ਦਾ ਰਿਸਪੌਂਸ ਹੈ ਅੱਛਾ ਹੈ ਉਹਦਾ। ਸੋ ਬਾਕੀ ਜਿਹੜੀ ਤੁਸੀਂ ਗੱਲ ਕਹੀ ਕਿ ਨੱਬੇ ਡੇਜ਼ ਦੇ ਅੰਦਰ ਇਹ ਨੁਕਸਾਨ ਪਹੁੰਚਾ ਕੇ ਤੇ ਮੌਤ ਦਾ ਕਾਰਨ ਬਣ ਸਕਦੀ ਹੈ, ਉਹ ਐਕਚੁਅਲੀ ਕਈ ਚੀਜ਼ਾਂ ਤੇ ਡਿਪੈਂਡ ਕਰ ਜਾਂਦਾ। ਜਿਹੜੇ ਪੇਸ਼ੈਂਟ ਦੀ ਇਮਿਊਨਿਟੀ ਘੱਟ ਹੋਏ ਜਾਂ ਹਸਪੀਟਲ ਵਿੱਚ ਜ਼ਿਆਦਾ ਟਾਈਮ ਲਈ ਐਡਮਿਟ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਕੁਛ ਫੀਡਿੰਗ ਵਾਸਤੇ, ਫੀਡਿੰਗ ਵਾਸਤੇ ਨਹੀਂ ਕਹਿ ਸਕਦੇ, ਲਾਈਕ ਜੋ ਅਸੀਂ ਮੈਡੀਸਨ ਦੇਣ ਵਾਸਤੇ ਆਈਵੀ ਲਾਈਨ ਲਗਾਉਂਦੇ ਹਾਂ ਜਾਂ ਯੂਰਿਨ ਵਾਸਤੇ ਕੈਥੇਟਰਾਈਜੇਸ਼ਨ ਕਰਦੇ ਹਾਂ, ਤੇ ਜਾਂ ਉਹਨਾਂ ਨੂੰ ਕੁਛ ਇਸ ਤਰ੍ਹਾਂ ਦੀਆਂ ਅਜਿਹੀਆਂ ਬਿਮਾਰੀਆਂ ਹੋਣ ਜਿਸ ਤਰ੍ਹਾਂ ਕਿ ਬਲੱਡ ਕੈਂਸਰ ਜਾਂ ਕਿਡਨੀ ਦੀ ਪ੍ਰੋਬਲਮ ਜਾਂ ਲੰਗਸ ਦੀ ਪ੍ਰੋਬਲਮ ਪੁਰਾਣੀ ਜਾਂ ਡਾਇਬਟਿਕ ਹੋਣ, ਤੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਇਹ ਇਨਫੈਕਸ਼ਨ ਹੋਣ ਦੇ ਚਾਂਸਸ ਜ਼ਿਆਦਾ ਨੇ।
ਜਾਂ ਫਿਰ ਉਹ ਡਾਇਬਟਿਕ।
ਤੇ ਡਿਪੈਂਡਿੰਗ ਅਪੋਨ ਪੇਸ਼ੈਂਟ ਕੰਡੀਸ਼ਨ, ਮਤਲਬ ਉਹਦੇ ਵਿੱਚ ਫਿਰ ਮੌਤ ਦਾ ਰਿਸਕ ਜ਼ਿਆਦਾ ਹੁੰਦਾ। ਤੋ
ਸਾਇੰਸ ਕੋਲ ਕਹਿ ਰਹੇ ਨੇ ਹਾਲੇ ਤੱਕ ਇਸ ਦਾ ਪੁਖਤਾ ਇਲਾਜ ਨਹੀਂ ਹੈਗਾ ਕਿ ਇਸ ਬਿਮਾਰੀ ਨੂੰ ਜੜੋਂ ਕਦੋਂ ਖਤਮ, ਕਿੱਦਾਂ ਖਤਮ ਕੀਤਾ ਜਾਵੇ। ਸਾਇੰਸ ਕਦੋਂ ਇਸ ਦਾ ਜਵਾਬ ਦੇਵੇ?
ਇਸ ਦੇ ਉੱਤੇ ਬੇਸਿਕਲੀ ਇਕਾਈਨੋਕੈਂਡਿਨਸ ਕਰਕੇ ਇੱਕ ਗਰੁੱਪ ਆਫ ਡਰੱਗਸ ਹੈ ਤੇ ਉਸ ਦਾ ਰਿਸਪੌਂਸ ਇਹਦੇ ਉੱਤੇ ਅੱਛਾ ਦੇਖਣ ਨੂੰ ਮਿਲ ਰਿਹਾ ਹੈ। ਬਟ ਪ੍ਰੋਬਲਮ ਇਹ ਹੈ ਕਿ ਇਹ ਹਸਪੀਟਲ ਸੈਟਿੰਗ ਦੇ ਵਿੱਚ ਇੱਕ ਮਰੀਜ਼ ਤੋਂ ਦੂਜੇ ਮਰੀਜ਼ 'ਚ ਬੜੀ ਜਲਦੀ ਫੈਲਦੀ ਹੈ। ਸੋ ਇਹਦੇ ਵਿੱਚ ਮੇਨ ਰੋਲ ਜਿਹੜਾ ਹੈ ਸਾਨੂੰ ਇੱਥੇ ਪ੍ਰੀਵੈਂਟਿਵ ਹੈ ਕਿ ਅਸੀਂ ਅੱਗੇ ਨਾ ਇਹਨੂੰ ਫੈਲਣ ਦਈਏ ਇਸ ਬਿਮਾਰੀ ਨੂੰ। ਹਾਲਾਂਕਿ ਲੁਧਿਆਣਾ ਦੇ ਵਿੱਚ ਹਾਲੇ ਤੱਕ ਇਹ ਚੀਜ਼ ਹਾਲੇ ਡਾਇਗਨੋਸ ਨਹੀਂ ਕੀਤੀ ਗਈ ਹੈ। ਦਿੱਲੀ ਦੇ ਵਿੱਚ ਕੁਝ ਕੇਸਿਸ ਰਿਪੋਰਟਡ ਹੈਗੇ ਨੇ ਆਲਰੇਡੀ ਕੈਂਡੀਡਾ ਔਰਿਸ ਦੇ। ਬਾਕੀ ਮੈਜੋਰਿਟੀ ਕੇਸਿਸ ਜਿਹੜੇ ਨੇ ਉਹ ਅਮਰੀਕਾ ਤੋਂ ਹੀ ਨੇ ਤੇ ਲੇਟੈਸਟ ਫਿਗਰ ਜਿਹੜੀ ਹੈ ਛੇ ਸੌ ਪਲੱਸ ਕੇਸਿਸ ਜਿਹੜੇ ਨੇ ਹੁਣ ਤੱਕ ਡਾਇਗਨੋਸ ਕੀਤੇ ਗਏ ਨੇ। ਸੋ ਇਹਦੇ 'ਚ ਮੇਨਲੀ ਪ੍ਰੀਵੈਂਟਿਵ ਰੋਲ ਹੈ, ਜਿਹਦੇ ਵਿੱਚ ਸਾਡਾ ਹੈਂਡ ਹਾਈਜੀਨ ਆ ਜਾਂਦਾ ਹੈ ਕਿ ਹੱਥ ਦੀ ਸਫਾਈ ਮੇਨਟੇਨ ਕਰਨੀ ਜਦੋਂ ਪੇਸ਼ੈਂਟ ਨਾਲ ਹੈਂਡਲ ਕਰਨਾ, ਜਾਂ ਅਗਰ ਮਰੀਜ਼ ਘਰ ਹੈਗਾ ਤਾਂ ਰਿਲੇਟਿਵਸ ਜਿਹੜੇ ਉਹਨਾਂ ਦਾ ਧਿਆਨ ਰੱਖ ਰਹੇ ਨੇ ਉਹਨਾਂ ਨੂੰ ਵੀ ਉਹ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਨੇ। ਸੋ ਮੇਨ ਉਹੀ ਚੀਜ਼ ਹੈਗੀ ਹੈ, ਉਹਦੇ ਨਾਲ ਇਹਦਾ ਸਪਰੈਡ ਜਿਹੜਾ ਹੈਗਾ ਉਹ ਰੋਕਿਆ ਜਾ ਸਕਦਾ ਅੱਗੇ,
ਕਿਉਂਕਿ prevention is better than cure. ਤਾਂ ਕਿਹੜੇ ਹੋਰ ਅਜਿਹੇ ਪ੍ਰੀਵੈਂਟ ਪ੍ਰੀਵੈਂਟਿਵ ਮੈਜਰਸ ਨੇ ਜਿਹੜੇ ਅਪਣਾਉਣੇ ਬਹੁਤ ਜ਼ਰੂਰੀ ਨੇ, ਤੇ ਕਿਹੜੇ ਪ੍ਰੀਕਾਸ਼ਨਸ ਨੇ ਜਿਹੜੇ ਅਪਣਾਉਣੇ ਬਹੁਤ ਜ਼ਰੂਰੀ ਨੇ ਤਾਂ ਕਿ ਅਜਿਹੀ ਜਾਨਲੇਵਾ ਬਿਮਾਰੀ ਨਾ ਹੋਵੇ?
ਯੈਸ। ਹਸਪੀਟਲ ਸੈਟਿੰਗਸ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਪ੍ਰੋਪਰ ਜਿਹੜਾ ਡਰੈਸ ਕੋਡ ਹੈ, ਲਾਈਕ ਗਾਊਨ ਪਹਿਨਣਾ ਹੈ, ਗਲਵਸ ਪਹਿਨਣੇ ਹੈ, ਸੋ ਉਹ ਉਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ ਕਰਨੀਆਂ, ਫੋਲੋ ਕਰਨੀਆਂ। ਤੇ ਉਸ ਤੋਂ ਬਾਅਦ ਮੇਨਲੀ ਹੈਂਡਲਿੰਗ ਦੇ ਟਾਈਮ ਹੈਂਡ ਹਾਈਜੀਨ, ਤੁਹਾਡੇ ਹੱਥ ਜਿਹੜੇ ਨੇ ਉਹ ਸਾਫ਼ ਹੋਣੇ ਚਾਹੀਦੇ ਨੇ, ਸੈਨੀਟਾਈਜ਼ਰ ਯੂਜ਼ ਕਰਨਾ ਹੈ ਜਾਂ ਈਵਨ ਸੋਪ ਵਾਟਰ ਯੂਜ਼ ਕਰਨਾ ਹੈ।
ਇੱਕ ਇਹ ਬੜੀ ਵੱਡੀ ਗੱਲ ਪੁੱਛਣ ਜਾ ਰਹੀ ਹਾਂ ਮੈਂ ਕਿ ਇਹ ਸੱਚ ਹੈ ਜਾਂ ਨਹੀਂ, ਹੱਥ ਮਿਲਾਉਣ ਨਾਲ ਬਹੁਤ ਸਾਰੀ ਬਿਮਾਰੀਆਂ ਫੈਲਦੀਆਂ ਨੇ, ਕਿ ਹੱਥ ਮਿਲਾਉਣ ਤੋਂ ਵੀ ਪਰਹੇਜ਼ ਕਰਨਾ ਚਾਹੀਦਾ?
ਅਗਰ ਅਸੀਂ ਇਸ ਪਾਰਟਿਕੂਲਰ ਬਿਮਾਰੀ ਬਾਰੇ ਗੱਲ ਕਰ ਰਹੇ ਹਾਂ ਤਾਂ ਰਿਸਕ ਹੈ, ਇੱਕ ਬੰਦੇ ਤੋਂ ਦੂਸਰੇ ਨੂੰ ਜਾ ਸਕਦਾ ਹੈ। That is why ਅਸੀਂ ਸਾਨੂੰ ਪ੍ਰੀਕਾਸ਼ਨਸ ਲੈਣ ਦੀ ਲੋੜ ਹੈ ਕਿ ਅਸੀਂ ਜਦੋਂ ਪੇਸ਼ੈਂਟ ਨੂੰ ਟੱਚ ਕਰਦੇ ਹਾਂ ਤੇ ਅਸੀਂ ਪ੍ਰੋਪਰ ਗਾਊਨ ਪਾ ਕੇ ਔਰ ਗਲਵਸ ਪਾ ਕੇ ਕਰਨਾ ਹੈ। ਉਹ ਜੋ ਵੀ ਹੈਂਡਲਿੰਗ ਪੇਸ਼ੈਂਟ ਦੀ ਕਰਨੀ ਹੈ, ਚਾਹੇ ਉਸ ਡਾਕਟਰਸ ਨੇ, ਚਾਹੇ ਉਹ ਸਟਾਫਸ ਨੇ, ਤੇ ਜੋ ਵੀ ਉਹਨਾਂ ਨਾਲ ਡੀਲ ਕਰ ਰਹੇ ਨੇ, ਹੋਰ ਕੋਈ ਹਸਪੀਟਲ ਸਟਾਫ ਜਿਹੜੇ ਹੈਗੇ ਨੇ। ਸੋ ਇਹ ਬੜਾ ਜ਼ਰੂਰੀ ਹੈ ਇਹਨੂੰ ਰੋਕਣ ਵਾਸਤੇ, ਨਹੀਂ ਤੇ ਇੱਕ ਮਰੀਜ਼ ਤੋਂ ਦੂਸਰੇ ਮਰੀਜ਼ ਨੂੰ ਜਾਣ ਦਾ ਵੀ ਖਤਰਾ ਰਹਿੰਦਾ ਹੈ।
ਦਵਾਈਆਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਕੋਸਟਲੀ ਨੇ, ਜਿਹੜੀਆਂ ਅਸਰ ਕਰ ਰਹੀਆਂ ਨੇ, ਤੇ ਇੱਕ ਆਮ ਇਨਸਾਨ ਜੇਕਰ ਅਜਿਹੀ ਬਿਮਾਰੀ ਤੋਂ ਬਚਣਾ ਚਾਹੁੰਦਾ, ਉਸ ਦੀ ਪਹੁੰਚ ਤੋਂ ਬਾਹਰ ਹੋਣਗੀਆਂ ਉਹ ਦਵਾਈਆਂ, ਇਹ ਜ਼ਾਹਿਰ ਜਿਹੀ ਗੱਲ ਹੈ। ਤੇ ਕਦੋਂ ਅਜਿਹੀਆਂ ਦਵਾਈਆਂ ਆਉਣਗੀਆਂ ਜਿਹੜੇ ਹਰ ਕਿਸੇ ਦੀ ਪਹੁੰਚ?
ਅਗਰ ਅਸੀਂ ਕੋਸਟ ਦੇ ਬਾਰੇ ਗੱਲ ਕਰੀਏ ਤਾਂ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ ਐਸੀ ਮੈਡੀਸਨ ਦੀ ਕੋਸਟ ਥੋੜ੍ਹੀ ਘਟੀ ਹੈ, ਥੋੜ੍ਹੀ ਨੀਚੇ ਹੋਈ ਹੈ ਇਹਦੀ ਕੋਸਟ ਜਿਹੜੀ ਹੈ, ਮਤਲਬ ਵਿਦਇਨ ਰੀਚ ਕਹਿ ਸਕਦੇ ਹਾਂ, ਥੋੜ੍ਹਾ ਬਹੁਤ ਆਈ ਹੈ। ਬਟ ਡੈਫੀਨੇਟਲੀ ਬਟ ਡੈਫੀਨੇਟਲੀ ਜੋ ਕਨਵੈਨਸ਼ਨਲ ਟਰੀਟਮੈਂਟ ਜਾਂ ਨਾਰਮਲ ਰੈਗੂਲਰ ਮੈਡੀਕੇਸ਼ਨ ਆਪਾਂ ਪਹਿਲਾਂ ਦਿੰਦੇ ਸੀ ਜਾਂ ਹੋਰ ਫੰਗਲ ਇਨਫੈਕਸ਼ਨ ਲਈ ਦਿੰਦੇ ਹਾਂ, ਉਹਦੇ ਨਾਲੋਂ ਡੈਫੀਨੇਟਲੀ ਇਹ ਕੋਸਟਲੀ ਪੈਂਦੀ ਹੈ।
ਇੱਕ ਆਮ ਇਨਸਾਨ ਅਫੋਰਡ ਕਰ ਸਕੇ।
ਸੋ ਬਟ ਲਾਸਟ ਕੁਝ ਸਾਲਾਂ ਦੇ ਵਿੱਚ ਪ੍ਰਾਈਸ ਦੇ ਉੱਤੇ ਵੀ ਆਲਸੋ ਥੋੜ੍ਹਾ ਜਿਹਾ ਕੰਟਰੋਲ ਆਇਆ ਹੈ ਤੇ ਕੋਸਟ ਉਨੀ ਨਹੀਂ ਰਹਿ ਗਈ ਜਿੰਨੀ ਪਹਿਲੇ ਹੁੰਦੀ ਸੀ।
ਡਾਕਟਰ ਨਵਜੋਤ, ਤੁਸੀਂ ਇਹ ਵੀ ਕਿਹਾ ਕਿ ਇਮਿਊਨ ਸਿਸਟਮ ਜਿਨ੍ਹਾਂ ਦਾ ਵੀਕ ਹੈ, ਉਹਨਾਂ ਨੂੰ ਇਹ ਜਲਦੀ ਪਕੜ ਰਿਹਾ ਵਾਇਰਸ। ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਵਾਸਤੇ ਕੀ ਟਿਪਸ ਦੇਣਾ ਚਾਹੋਗੇ?
ਇਮਿਊਨ ਸਿਸਟਮ ਵਾਸਤੇ ਬੇਸਿਕਲੀ ਇਹ ਡਿਪੈਂਡ ਕਰਦਾ ਕਈ ਚੀਜ਼ਾਂ ਦੇ ਉੱਤੇ। ਹੁਣ ਹਸਪੀਟਲ ਸੈਟਿੰਗਸ ਦੇ ਵਿੱਚ, ਬਿਮਾਰੀਆਂ ਦੀ ਸੈਟਿੰਗਸ ਦੇ ਵਿੱਚ, ਹੁਣ ਅਗਰ ਪੇਸ਼ੈਂਟਸ ਨੂੰ ਕਿਸੇ ਨੂੰ ਸਟੀਰੋਇਡਸ ਮੈਡੀਕੇਸ਼ਨਸ ਮਿਲ ਰਹੀਆਂ ਨੇ ਤਾਂ ਡੈਫੀਨੇਟਲੀ ਉਹ ਇਮਿਊਨਿਟੀ ਘਟਾਉਂਦੀਆਂ ਨੇ। ਤੇ ਅਗਰ ਆਪਾਂ ਜਨਰਲ ਪਬਲਿਕ ਬਾਰੇ ਗੱਲ ਕਰੀਏ ਤੇ ਇਮਿਊਨਿਟੀ ਐਨਹਾਂਸ ਕਰਨ ਵਾਸਤੇ ਸਾਨੂੰ ਅੱਛਾ ਡਾਈਟ ਲੈਣਾ ਜ਼ਰੂਰੀ ਹੈ, ਜਿਸ ਦੇ ਵਿੱਚ ਮੈਂ ਕਹਾਂਗਾ ਕਿ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ, ਫਰੂਟਸ ਵਗੈਰਾ ਹੋਣੇ ਚਾਹੀਦੇ ਨੇ, ਤੋ ਉਹਨਾਂ 'ਚ ਐਂਟੀਆਕਸੀਡੈਂਟਸ ਹੁੰਦੇ ਨੇ ਤੇ ਇਮਿਊਨਿਟੀ ਪ੍ਰੋਵਾਈਡ ਕਰਦੇ ਨੇ। ਤੇ ਬਾਕੀ ਮੇਨ ਹੈ ਪ੍ਰੀਕੌਸ਼ਨ। ਇਸ ਤੋਂ ਇਲਾਵਾ ਕਿ ਅਗਰ ਕਿਸੇ ਨੂੰ ਇਹ ਬਿਮਾਰੀ ਡਾਇਗਨੋਜ਼ ਹੁੰਦੀ ਹੈ ਤਾਂ ਸਾਨੂੰ ਪਰਸਨਲ ਪ੍ਰੋਟੈਕਸ਼ਨ ਆਪਣੀ ਨਾਲ ਲੈਣੀ ਚਾਹੀਦੀ ਹੈ।
ਗੱਲ ਘੁੰਮ ਘੁਮਾ ਕੇ ਜ਼ਿਆਦਾਤਰ ਉੱਥੇ ਹੀ ਆਉਂਦੀ ਹੈ ਕਿ ਖਾਣਾ ਹੈਲਦੀ ਖਾਓ, ਫਰੂਟਸ ਵਗੈਰਾ।
ਹਾਂਜੀ, ਬਿਲਕੁਲ। ਸੋ ਬੈਲੈਂਸ ਡਾਇਟ ਜਿਹਦੇ 'ਚ ਫਰੂਟਸ ਵੀ ਹੋਣ, ਸੈਲਡਸ ਵੀ ਹੋਣ, ਬੈਲੈਂਸ ਹੋਵੇ ਹਰ ਚੀਜ਼ ਦਾ, ਪ੍ਰੋਟੀਨਸ ਵੀ ਹੋਣ, ਤੇ ਉਹ ਪਲੱਸ ਇਨ ਐਡੀਸ਼ਨ, ਮਤਲਬ ਇਸ ਤੋਂ ਇਲਾਵਾ ਵੀ ਅਗਰ ਆਪਾਂ ਗੱਲ ਕਰੀਏ ਤੇ ਹੈਲਥ ਵਾਸਤੇ ਸਾਨੂੰ ਨੀਂਦ ਵੀ ਬੜੀ ਜ਼ਰੂਰੀ ਹੈ। ਸੱਤ ਤੋਂ ਅੱਠ ਘੰਟੇ ਦੀ ਨੀਂਦ ਵੀ ਹਰ ਇਨਸਾਨ ਨੂੰ ਲੈਣੀ ਚਾਹੀਦੀ ਹੈ। ਤੇ ਅੱਜ ਕੱਲ੍ਹ ਟਾਈਮ ਘੱਟ ਹੈ, ਕੰਮ ਜ਼ਿਆਦਾ ਨੇ, ਤੇ ਇਸ ਕਰਕੇ ਉਹ ਵੀ ਇੱਕ ਐਸਾ ਫੈਕਟਰ ਹੈ ਜਿਹੜਾ ਸਾਡੀ ਬਾਡੀ ਦੀ ਇਮਿਊਨਿਟੀ ਨੂੰ ਲੋ ਕਰਦਾ ਹੈ। ਸੋ ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਜਿਹੜੀ ਕਿ ਅਸੀਂ ਨਾਰਮਲੀ ਇਗਨੋਰ ਕਰਦੇ ਹਾਂ।
ਕੈਂਡੀਡਾ ਔਰਿਸ ਦੇ ਵਿੱਚ ਕਿਹੜੇ ਕਿਹੜੇ ਆਰਗਨਸ ਜਿਹੜੇ ਨੇ ਸਾਡੇ ਇਨਵੋਲਵ ਹੁੰਦੇ ਨੇ?
ਕੈਂਡੀਡਾ ਔਰਸ ਇਨਫੈਕਸ਼ਨ ਜਿਹੜੀ ਹੈ, ਇਹ ਬੇਸਿਕਲੀ ਸਿਸਟਮਿਕ ਇਨਫੈਕਸ਼ਨ ਇਹਨੂੰ ਕਹਿੰਦੇ ਆ ਤੇ ਇਸ ਦੇ ਵਿੱਚ ਕਾਫੀ ਸਾਰੇ ਜਿਹੜੇ ਇੰਪੋਰਟੈਂਟ ਆਰਗਨਸ ਨੇ, ਉਹਨਾਂ ਉੱਤੇ ਇਫੈਕਟ ਆ ਸਕਦਾ, ਜਿਵੇਂ ਕਿ ਬ੍ਰੇਨ ਜਾਂ ਕਿਡਨੀਜ਼, ਲੰਗਸ ਤੇ ਈਵਨ ਬੋਨ ਜਿਹੜੀ ਹੈ, ਹੱਡੀਆਂ, ਜੁਆਇੰਟਸ ਤੇ ਮਸਲਸ, ਇਹ ਸਾਰੇ ਅੰਗ ਜਿਹੜੇ ਨੇ ਇਫੈਕਟ ਹੋ ਸਕਦੇ ਨੇ ਇਹਦੇ ਨਾਲ। ਸੋ ਇਹ ਸਾਰੇ ਸਰੀਰ ਦੇ ਵਿੱਚ ਫੈਲ ਜਾਂਦੀ ਹੈ ਤੇ ਸਾਰੇ ਅੰਗਾਂ ਦੇ ਉੱਤੇ ਅਸਰ ਕਰਦੀ ਹੈ।
ਤੇ ਇਹਦੇ ਮੋਰਟੈਲਿਟੀ ਚਾਂਸਸ ਦੀ ਜੇਕਰ ਗੱਲ
ਇਹਦੇ ਵਿੱਚ ਮੋਰਟੈਲਿਟੀ ਰੇਟਸ ਜਿਹੜੇ ਨੇ, ਉਹ ਆਲਮੋਸਟ ਤੀਹ ਤੋਂ ਸੱਠ ਪਰਸੈਂਟ ਦੇ ਨੇ। ਸੋ ਇਹ ਫਿਗਰਸ ਜਿਹੜੀਆਂ ਬੇਸਿਕਲੀ ਯੂ ਐਸ ਏ ਦੀਆਂ ਨੇ, because maximum case ਹੋਏ ਨੇ। ਸ਼ੁਰੂਆਤ ਇਸ ਬਿਮਾਰੀ ਜਿਹੜੀ ਫਸਟ ਟਾਈਮ ਇਨਫੈਕਸ਼ਨ ਡਿਟੈਕਟ ਹੋਈ ਸੀ, ਉਹ ਇੱਕ ਲਾਈਕ ਕੰਨ ਦੇ ਵਿੱਚ ਇਨਫੈਕਸ਼ਨ ਡਿਟੈਕਟ ਹੋਈ ਸੀ। ਉਹਦਾ ਨਾਂ ਵੀ ਐਕਚੁਅਲੀ ਉੱਥੋਂ ਹੀ ਆਇਆ, ਔਰਿਸ ਦਾ ਮਤਲਬ ਹੀ ਈਅਰ ਹੈ, ਤੇ ਉਹ ਦੋ ਹਜ਼ਾਰ ਨੌਂ ਦੇ ਵਿੱਚ ਡਿਟੈਕਟ ਹੋਈ ਸੀ ਤੇ ਉਸ ਤੋਂ ਬਾਅਦ ਸਾਊਥ ਕੋਰੀਆ 'ਚ ਪਤਾ ਲੱਗਿਆ ਇਸ ਬਿਮਾਰੀ ਦੇ ਦੋ ਕੇਸਿਸ ਆਏ। ਫਿਰ ਉਸ ਤੋਂ ਲਾਈਕ ਦੋ ਚਾਰ ਸਾਲ ਬਾਅਦ ਦੋ ਹਜ਼ਾਰ ਤੇਰਾਂ ਦੇ ਆਸ-ਪਾਸ ਯੂ ਐਸ ਏ ਦੇ ਵਿੱਚ ਇਹ ਡਿਟੈਕਟ ਹੋਈ। ਸੋ ਉਸ ਤੋਂ ਬਾਅਦ ਉੱਥੇ ਇਹ ਬੜੀ ਤੇਜ਼ ਫੈਲੀ ਹੈ ਤੇ ਹੁਣ ਆਲਮੋਸਟ ਸਾਢੇ ਛੇ ਸੌ ਦੇ ਕੋਲ ਕੇਸਿਸ ਆਲਰੇਡੀ ਉਹ ਡਾਇਗਨੋਸ ਹੋ ਚੁੱਕੇ ਨੇ ਯੂ ਐਸ ਏ ਦੇ ਵਿੱਚ ਤੇ ਮੋਰਟੈਲਿਟੀ ਜਿਹੜੀ ਹੈ thirty to sixty percent as per the U S data.
ਚੰਗਾ ਖਾਣਾ ਔਰ ਸੋਣਾ, ਮਤਲਬ ਪੂਰੀ ਨੀਂਦ ਪੂਰੀ ਲੈਣਾ ਵੀ ਇੱਕ ਬੜਾ ਵੱਡਾ ਕਾਰਨ ਹੋ ਸਕਦਾ ਹੈ। ਇਹ ਬਿਮਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਇਹ ਨਾਮ ਜਿਹੜਾ ਹੈ ਕੈਂਡੀਡਾ ਔਰਿਸ, ਜਿਸ ਨੇ ਸੋਸ਼ਲ ਮੀਡੀਆ ਤੇ ਫੈਲਣ ਤੋਂ ਬਾਅਦ ਲੋਕਾਂ ਦੇ ਮਨ ਵਿੱਚ ਇੱਕ ਡਰ ਬਿਠਾ ਦਿੱਤਾ ਹੈ। ਗੱਲ ਉੱਥੇ ਹੀ ਆਉਂਦੀ ਹੈ ਘੁੰਮ ਘੁਮਾ ਕੇ ਕਿ ਆਪਣੀ ਡਾਈਟ ਅੱਛੀ ਰੱਖੋ, ਚੰਗਾ ਖਾਓ, ਨੀਂਦ ਪੂਰੀ ਕਰੋ ਤੇ ਇਸ ਦੇ ਨਾਲ ਨਾਲ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਨੇ, ਜਿਹੜੀਆਂ ਬਹੁਤ ਜ਼ਰੂਰੀ ਨੇ, ਡਾਕਟਰ ਨਵਜੋਤ ਨੇ ਸਾਂਝੀਆਂ ਕੀਤੀਆਂ ਨੇ, ਜੇਕਰ ਇਹਨਾਂ ਨੂੰ ਅਪਣਾਓਗੇ, ਕਿਉਂਕਿ prevention is better than cure, ਜੇਕਰ ਪਹਿਲੇ ਹੀ ਪ੍ਰੀਵੈਂਟਿਵ ਮੈਜਰਸ ਦਾ ਧਿਆਨ ਰੱਖੋਗੇ ਤਾਂ ਅਜਿਹੀਆਂ ਬਿਮਾਰੀਆਂ ਤੋਂ ਜਿਹੜਾ ਆਪਣਾ ਬਚਾਅ ਆਪ ਕਰੋਗੇ। ਇਸ ਪੇਸ਼ਕਸ਼ 'ਚ ਫਿਲਹਾਲ ਬਸ ਇੰਨਾ ਹੀ। ਕੈਮਰਾਮੈਨ ਹਿੰਮਤ ਦੇ ਨਾਲ ਸੁਮਨ ਜੇਟਲੀ, Daily Post Punjabi, ਲੁਧਿਆਣਾ।